ਆਹ ਦੇਖੋ, ਦਮਨ ਨੇ ਮੰਗਵਾਈ ਆਪਣੀ ਸਪੈਸ਼ਲ ਚੀਜ਼। ਦਮਨ ਆਪੇ ਹੀ ਓਪਨ ਕਰਨ ਲੱਗੀ ਪਈ। ਦਮਨ ਨੇ ਕੌਫੀ ਮੰਗਵਾਈ ਅਲੱਗ ਤਰੀਕੇ ਦੀ। ਕਿਉਂ, ਇੱਥੇ ਕਿਹੜਾ ਕੌਫੀ ਨਹੀਂ ਮਿਲਦੀ? ਇਹ 'ਚ ਫਲੇਵਰ ਨੇ ਨਾ।
ਨਹੀਂ, ਇਹ ਦੂਸਰੇ ਫਲੇਵਰਸ ਨੇ।
ਓਕੇ, ਲਓ ਜੀ, ਦੇਖੋ ਦਮਨ ਨੇ ਅਨਬਾਕਸਿੰਗ ਕਰਤੀ ਹੈ, ਕੀ ਨਿਕਲਦਾ ਹੁਣ ਦੇਖਦੇ ਹਾਂ। ਕੀ ਨਿਕਲੂਗਾ? ਲਓ ਜੀ, ਲਓ ਜੀ, ਕੀ ਨਿਕਲੂਗਾ? ਦੇਖੋ, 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 ਦੇਖੋ। ਲਓ ਜੀ, ਕੌਫੀ ਅਲੱਗ-ਅਲੱਗ ਫਲੇਵਰ ਮੰਗਾਏ ਨੇ ਦਮਨ ਨੇ ਕੌਫੀ ਦੇ।
ਆਹ ਕਿਹੜਾ ਹੈ? ਇਹ ਵੈਨੀਲਾ।
ਹੁਣ ਨਾ ਮੈਨੂੰ ਇੰਨਾ ਪਤਾ ਕਿ ਦਮਨ ਨੇ ਹੁਣੇ ਹੀ ਬਣਾ ਕੇ ਪੀ ਲੈਣੀ ਹੈ।
ਵਨੀਲਾ, ਆਹ ਹੇਜ਼ਲਨਟ, ਆਹ ਕਲਾਸਿਕ ਹੈ, ਆਹ ਵਾਲਾ ਬਟਰ ਸਕੌਚ। ਕਿਹੜੀ ਪੀਓਗੇ ਪਾਪਾ?
ਉਹ ਹੁਣ ਰੋਟੀ ਦਾ ਟਾਈਮ ਹੈ, ਕੌਫੀ ਦਾ ਟਾਈਮ ਹੈ?
ਰੋਟੀ ਤੋਂ ਬਾਅਦ ਪੀਂਦੇ ਆ ਪੁੱਤ।
ਪਾਪਾ ਪੀਜ਼ਾ ਮੰਗਾ ਲਓ ਪਲੀਜ਼।
ਹਾਂ, ਲੈ ਦੇਖੋ,
ਪਾਪਾ, ਪਾਪਾ, ਹੁਣ ਤਾਂ ਵਲੌਗ ਚੱਲ ਰਿਹਾ ਸੀ, ਵਲੌਗ ਚ ਨਾ ਨਹੀਂ ਕਰ ਸਕਦੇ।
ਪੀਜ਼ਾ ਨਹੀਂ ਖਾਣਾ ਪੁੱਤ ਆਪਾਂ।
ਫਿਰ ਢਿੱਡ ਖਰਾਬ ਹੋ ਜਾਂਦਾ ਪੁੱਤ।
ਫਿਰ ਢਿੱਡ ਖਰਾਬ ਹੋ ਜਾਊ। ਹਾਂ, ਢਿੱਡ ਖਰਾਬ ਹੋ ਜਾਊਗਾ।
ਅੱਗੇ ਹਾਲ ਦੇਖ ਲਓ ਆਪਣਾ ਕੀ ਬਣਿਆ ਪਿਆ।
ਤੁਸੀਂ ਪਹਿਲਾਂ ਆਹ ਖਾ ਲਿਓ, ਇਹ ਆਪਾਂ ਬਣਾਉਂਦੇ ਆ, ਪਰ ਆਪਾਂ ਹਾਂ ਪੀ ਲਿਓ ਤੇ ਆਪਾਂ ਨਾ ਉਹ ਕਰਾਂਗੇ, ਠੀਕ ਹੈ।
ਇਹ ਖਾ ਲਿਓ ਨਹੀਂ, ਪੀ ਲਿਓ ਇਹ।
ਇਹ ਬਹੁਤ ਨੇ ਪੈਕਟ, ਮੁੱਕਦੇ ਨਹੀਂ ਇੰਨੇ ਤਾਂ। ਕਲਾਸਿਕ ਹੈ। ਵਨੀਲਾ ਵਾਲਾ ਕਿਹੜਾ?
ਵਨੀਲਾ ਵਾਲਾ ਅਸੀਂ ਆਹ ਵਾਲਾ।
ਲੈ ਹੁਣ ਮੈਂ ਆਪਣੀ ਚੀਜ਼ ਦਿਖਾਵਾਂ, ਤੁਸੀਂ ਫੜੋ ਕੈਮਰਾ। ਲਓ ਜੀ, ਮੈਂ ਇੱਕ ਆਪਣੇ ਲਈ ਸਪੈਸ਼ਲ ਚੀਜ਼ ਮੰਗਵਾਈ ਹੈ। ਜਿਹੜੇ ਮੇਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਮੇਰੇ ਵਾਈਟ ਹੇਅਰ ਬਹੁਤ ਤੰਗ ਕਰਦੇ ਨੇ, ਉਹਦੇ ਲਈ ਆਪਾਂ ਨੇ ਇੰਸਟੈਂਟ ਸਪਰੇਅ ਮੰਗਵਾਈ ਹੈ। ਇਹ ਜਿਵੇਂ ਆਪਾਂ ਨੇ ਕਿਤੇ ਫਟਾਫਟ ਆਪਾਂ ਨੂੰ ਫੰਕਸ਼ਨ ਆ ਗਿਆ, ਜਿਵੇਂ ਵਾਈਟ ਹੇਅਰ ਨੇ ਹਨਾ, ਆਪਾਂ ਡਾਈ ਨਹੀਂ ਕਰ ਪਾਉਂਦੇ, ਤੁਹਾਨੂੰ ਪਤਾ ਮੈਨੂੰ ਡਾਈ ਤੋਂ ਅਲਰਜੀ ਹੈ। ਤੇ ਇਹ ਸਪਰੇਅ ਆ ਕਿ ਤੁਸੀਂ ਸਪਰੇਅ ਕਰਕੇ ਕਵਰ ਕਰਕੇ ਜਵਾਨ ਬਣ ਕੇ <laughs> ਵਿਆਹ ਸ਼ਾਦੀ ਕੋਈ ਫੰਕਸ਼ਨ ਦੇਖ ਸਕਦੇ ਹੋ। ਤੇ ਇਹਦੇ ਲਈ ਮੈਂ ਲੋਰੀਅਲ ਦੀ ਮੰਗਵਾਈ, ਕੋਈ ਮੈਂ ਐਡ ਨਹੀਂ ਕਰ ਰਹੀ। ਦੇਖੋ ਇਹਨਾਂ ਦੀ ਲੋਰੀਅਲ ਪੈਰਿਸ ਦੀ ਮੰਗਵਾਈ ਹੈ, ਡਾਰਕ ਬਰਾਊਨ ਕਲਰ ਮੰਗਵਾਇਆ। ਬਾਕੀ ਮੈਂ ਟਰਾਈ ਕਰਾਂਗੀ ਜਦੋਂ, ਉਦੋਂ ਤੁਹਾਨੂੰ ਜ਼ਰੂਰ ਵੀਡੀਓ ਦੇ ਵਿੱਚ ਦੱਸਾਂਗੀ ਕਿ ਕਿਵੇਂ ਦੀ ਹੈ, ਕਿਵੇਂ ਦਾ ਇਹਦਾ ਰਿਸਪੌਂਸ ਆ, ਕਿੰਨਾ ਚਿਰ ਰਹਿੰਦੀ ਹੈ, ਠੀਕ ਹੈ। ਤੇ ਬਾਕੀ ਕਿ ਮੈਨੂੰ ਇਹਦੇ ਨਾਲ ਵੀ ਕਿਤੇ ਅਲਰਜੀ ਤਾਂ ਨਹੀਂ ਹੁੰਦੀ। ਤੇ ਇਹ ਅੱਛਾ, ਕੁਛ ਕੁ ਮੇਰੀਆਂ ਭੈਣਾਂ ਪੁੱਛਣਗੀਆਂ, ਮੈਂ ਦਿਖਾ ਦਾਂ, ਠੀਕ ਹੈ। ਮੈਂ ਕੋਈ ਮਸ਼ਹੂਰੀ ਨਹੀਂ ਕਰ ਰਹੀ, ਚੰਗੀ ਤਰ੍ਹਾਂ ਦੇਖ ਲਓ ਤੁਸੀਂ। ਤੇ ਰੇਟ ਹੈਗਾ ਜੀ ਇਹਦਾ 370 ਰੁਪਈਏ ਦੀ ਪਈ ਆ ਆਪਾਂ ਨੂੰ ਇਹ। ਤੇ ਬਾਕੀ ਟਰਾਈ ਕਰਾਂਗੇ, ਠੀਕ ਹੈ, ਕਿਉਂਕਿ ਮੈਨੂੰ ਇਹ ਰੈਕਮੈਂਡ ਕੀਤੀ ਸੀ ਆਪਣੇ ਸਲੂਨ ਵਾਲੇ ਵੀਰੇ ਨੇ। ਉਹ ਕਹਿੰਦੇ ਸੀ ਤੁਸੀਂ ਨਾ ਮਤਲਬ ਜੇ ਜ਼ਿਆਦਾ ਨਹੀਂ ਲਾਣਾ ਡਾਈ, ਜ਼ਿਆਦਾ ਡਾਈ ਨਹੀਂ ਲਾਣੀ, ਤੇ ਤੁਸੀਂ ਆਹ ਚੀਜ਼ ਲਾ ਕੇ ਤੇ ਆਪਣੇ ਜਿਹੜੇ ਹੇਅਰ ਨੇ, ਜਿਵੇਂ ਕਿ ਫੰਕਸ਼ਨ 'ਤੇ ਜਾਣਾ ਹੋਏ ਤਾਂ ਕਵਰ ਕਰ ਸਕਦੇ ਹੋ, ਠੀਕ ਹੈ ਜੀ। ਇਹ ਮੇਰੀ ਮੇਨ ਚੀਜ਼ ਆਈ ਹੋਈ ਹੈ। ਬਾਕੀ ਚੈੱਕ, ਹਾਂ ਦਵਾਈ ਵੀ ਮੇਰੀ ਕੋਰੀਅਰ ਹੀ ਕਰਵਾ ਲੈਂਦੀ ਹਾਂ ਮੈਂ ਕਿਹਾ।
ਤੇ ਮੰਮਾ ਦੀ ਦਵਾਈ ਵੀ ਆ ਗਈ।
ਬਾਕੀ ਸਵੇਰੇ ਲਾ ਕੇ ਫਿਰ ਮੈਂ ਤੁਹਾਨੂੰ ਦੱਸਾਂਗੀ, ਠੀਕ ਹੈ, ਕਿ ਕਿਵੇਂ ਰਹੀ। ਬਾਕੀ ਹੁਣ ਦੇਖਦੇ ਹਾਂ, ਰੋਟੀ ਬਣਾ ਲਈਏ ਪਹਿਲਾਂ, ਫਿਰ ਇਹ ਕੌਫੀ ਬਣਾਉਣਗੇ, ਫਿਰ ਆਪਾਂ ਦੇਖਦੇ ਹਾਂ ਕਿਹੜੇ ਕਿਹੜੇ ਫਲੇਵਰ, ਕਿਵੇਂ ਦੀ ਕੌਫੀ ਇਹ। ਮੈਨੂੰ ਤਾਂ ਇਉਂ ਹੀ ਲੱਗਦਾ ਦੁੱਧ ਦਾ ਵਿੱਚ ਹੀ ਇਹਦੇ ਮੈਨੂੰ ਲੱਗਦਾ ਸਾਰਾ ਕੁਝ ਪਿਆ ਹਨਾ।
ਹੈਂ?
ਹੂੰ।
ਹੈਂ?
ਹਾਂ, ਬਸ ਇਹ ਇੰਸਟੈਂਟ ਦਾ ਮਤਲਬ ਇਹੀ ਹੈ।
ਕੁਝ ਨਹੀਂ ਹੈ, ਫਲੇਵਰ ਹੀ ਹੈ।
ਹਾਂ, ਫਲੇਵਰ ਹੀ।
ਥੋੜਾ ਜਿਹਾ ਉਹ ਤੇ ਗਾੜਾ ਕਰ ਦਿਓ ਉਹਨੂੰ।
ਬਸ ਪਾਣੀ ਗਰਮ ਕਰੋ, ਦੁੱਧ ਗਰਮ ਕਰੋ, ਪਾ ਲਓ। ਜਿਹਨੇ ਪਾਣੀ ਵਾਲੀ ਪੀਣੀ, ਪਾਣੀ ਵਾਲੀ ਪੀ ਸਕਦਾ, ਠੀਕ ਹੈ।
ਲਓ ਜੀ।
ਪਾਣੀ ਵਾਲੀ?
ਪਾਣੀ ਵਾਲੀ ਵੀ ਹੁੰਦੀ ਦੂਸਰੀ ਕਾਫੀ, ਬਟ ਆਹ ਵਾਲੀ ਉਹ ਪਾਣੀ ਵਾਲੀ ਨਹੀਂ ਹੈਗੀ ਸ਼ਾਇਦ।
ਹਾਂ, ਪਾਣੀ ਵਾਲੀ ਵੀ ਹੈ। ਪਾਣੀ ਗਰਮ ਕਰਕੇ ਨਾ, ਸਿਮਰਨ ਨੇ ਦੱਸਿਆ ਸੀ ਮੈਨੂੰ, ਪਾਣੀ ਗਰਮ ਕਰਕੇ ਇੱਕ ਪਾਊਚ ਪਾ ਲਓ ਜਿਹਨੇ ਆਪਣਾ weight ਵੂਟ ਘਟਾਉਣਾ ਹੈ।
ਹਾਂ। ਹੂੰ।
ਤੇ ਇੱਕ ਮੇਰੀ ਭੈਣ ਦਾ ਕਮੈਂਟ ਵੀ ਸੀ, ਕਹਿੰਦੇ ਦੀਦੀ weight loss ਬਾਰੇ ਦੱਸੋ। ਤੇ ਕੋਈ ਨਾ weight loss ਬਾਰੇ ਦੱਸਾਂਗੇ। ਜਿਹੜਾ ਅਸੀਂ ਪਾਣੀ ਪੀ ਰਹੇ ਹਾਂ ਨਾ, ਉਹ ਮੈਂ ਤੁਹਾਨੂੰ ਸਪੈਸ਼ਲ ਵੀਡੀਓ ਬਣਾ ਕੇ ਦੱਸਾਂਗੀ ਕਿ ਉਹਦੇ ਵਿੱਚ ਕੀ ਕੀ ਪਾਉਣਾ। ਦਵਾਈ ਖਾਣਾ ਕਿੰਨਾ ਟਾਈਮ ਹੋਇਆ? 15-15 ਮਿੰਟ ਬਾਅਦ ਖਾਣੀ ਹੈ, ਠੀਕ ਹੈ। ਮੇਰੀ ਦਵਾਈ ਕਿੰਨੇ ਦਿਨਾਂ ਦਾ, 3 ਦਿਨ ਮਿਸ ਹੋ ਗਈ ਮੇਰੀ ਦਵਾਈ ਦੇ। ਪੇਮੈਂਟ ਵੀ ਕਰਨੀ ਹੈ ਤਾਰ ਉਹਨਾਂ ਨੂੰ,
ਕਿਹਨਾਂ ਨੂੰ?
ਦਵਾਈ।
ਦਵਾਈ ਵਾਲਿਆਂ ਨੂੰ। ਹੁਣ ਆਪਾਂ ਖਾਣੀ ਹੈ 15। ਦਮੂ ਇਹਨਾਂ ਨੂੰ ਖਿਲਾਰਨਾ ਪੁੱਤ, ਸਾਂਭਦੇ ਸਾਰੇ ਕੁਛ, ਠੀਕ ਹੈ।
ਠੀਕ ਹੈ।
ਹਾਂ, ਆਪਾਂ ਜਿਹੜੀ ਵੀਡੀਓ ਪਾਈ ਸੀ ਆਹ ਸੂਟਾਂ ਦੀ, ਕੀ ਸੀ ਇਹ? ਇਹ ਸੂਟਾਂ ਦੀ ਪਾਈ ਸੀ ਆਪਾਂ ਨੇ, ਪੰਚਮ ਸਿਲਕ ਦੀ ਵੀਡੀਓ ਪਾਈ ਸੀ। ਆਹ ਕਲਰ ਕਾਫੀ ਡਿਮਾਂਡ ਤੇ ਰਿਹਾ, ਰਸਟ ਕਲਰ, ਤੇ ਆਪਣੇ ਕੋਲ ਹੁਣ ਜੀ ਖਤਮ ਹੋ ਚੁੱਕਿਆ। ਦੂਜੇ ਕਲਰ ਪਏ ਨੇ, ਉਹ ਵੀ ਕਲਰ ਬਹੁਤ ਸੋਹਣੇ ਨੇ, ਡਿਫਰੈਂਟ ਨੇ, ਬਹੁਤ ਪਿਆਰੇ ਲੱਗਦੇ ਨੇ। ਬਾਕੀ ਸਭ ਦੀ ਆਪੋ ਆਪਣੀ ਪਸੰਦ ਹੁੰਦੀ ਹੈ ਹਨਾ, ਕਿ ਕਾਫੀ ਮੇਰੀਆਂ ਭੈਣਾਂ ਵਿਚਾਰੀਆਂ ਇਹ ਮੰਗ ਰਹੀਆਂ। ਸਪੈਸ਼ਲ ਫੋਨ ਵੀ ਆਇਆ ਆਪਾਂ ਨੂੰ ਸਮਰਾਲੇ ਤੋਂ, ਖਮਾਣੋ ਤੋਂ। ਉਹ ਦੀਦੀ ਕਾਫੀ ਰਿਕੁਐਸਟ ਕਰ ਰਹੇ ਸੀ ਪਰ ਮਿਲਿਆ ਨਹੀਂ, ਸੌਰੀ। ਤੇ ਉਹ ਹੁਣ ਮੈਨੂੰ ਲੱਗਦਾ ਯੈਲੋ ਲੈ ਰਹੇ ਨੇ, ਕਹਿੰਦੇ ਮਸਟਰਡ ਜਿਹਾ, ਲਾਈਟ ਜਿਹਾ ਮਸਟਰਡ ਹੈ। ਤੇ ਇਹ ਕਲਰ ਜੇ ਦੁਬਾਰਾ ਆਇਆ ਤਾਂ ਆਪਾਂ ਜ਼ਰੂਰ ਵੀਡੀਓ ਸ਼ੇਅਰ ਕਰਾਂਗੇ। ਤੇ ਬਹੁਤ ਸੋਹਣਾ ਫੈਬਰਿਕ ਹੈ, ਲਾਈਟ weight ਹੈ, ਮਤਲਬ ਸੌਫਟ ਫੈਬਰਿਕ ਹੈ ਇਹ। ਤੁਸੀਂ ਵੀਡੀਓ ਜਾ ਕੇ ਦੇਖ ਲਿਓ ਪੰਜਾਬੀ ਪਹਿਰਾਵੇ ਤੇ। ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਉੱਥੇ WhatsApp number ਦਿੱਤਾ, ਉੱਥੇ ਮੈਸੇਜ ਕਰਕੇ ਤੁਸੀਂ ਮੈਨੂੰ ਪੁੱਛ ਲਿਓ, ਠੀਕ ਹੈ ਜੀ। ਚਲੋ ਜੀ, ਰੋਟੀ ਬਣਾ ਲਈਏ ਆਪਾਂ ਹੁਣ, ਕਿਉਂਕਿ ਆਪਾਂ ਬਾਜ਼ਾਰੋਂ ਆਏ ਹਾਂ ਹੁਣੇ ਹੀ। ਬਾਜ਼ਾਰ ਦੇ ਕੰਮ ਸੀ ਸਾਡੇ ਟੇਲਰਾਂ ਵਾਲੇ, ਉਹ ਕਰਕੇ ਆਏ ਹਾਂ। ਤੇ ਸਬਜ਼ੀ ਸੁਬਜ਼ੀਆਂ ਲੈ ਕੇ ਆਈ ਹਾਂ, ਗਾਜਰਾਂ ਲੈ ਕੇ ਆਈ ਹਾਂ। ਮੈਂ ਦਮੂ ਨੂੰ ਬਣਾ ਕੇ ਦੇਣਾ ਸਪੈਸ਼ਲ ਗਾਜਰਾਂ ਦੀ ਖੀਰ। ਹੈ ਦਮਨ?
ਮੈਂ ਰੋਟੀ ਨਹੀਂ ਖਾਣੀ।
ਹੋਰ ਕੀ ਖਾਣਾ? ਪੀਜ਼ਾ ਪੁੱਤ ਢਿੱਡ ਖਰਾਬ ਹੁੰਦਾ। ਚੱਲ ਸਵੇਰੇ ਖੋਲਾਂਗੇ ਇਹਨੂੰ। ਕਿਆ ਮਿਰਚਾਂ ਨੇ, ਨਿੰਬੂ ਨੇ ਵਿੱਚ ਹੈ। ਮੰਗਵਾ ਲਓ ਛੋਟਾ ਜਿਹਾ ਪੀਜ਼ਾ ਦਮੂ ਜਿੱਡਾ, ਇੰਨਾ ਕੀ ਹੈ।
ਇੱਡੀ ਤਾਂ ਮੈਂ 6 ਫੁੱਟ ਦੀ ਆ, 6 ਫੁੱਟ ਦਾ ਪੀਜ਼ਾ ਮੰਗਵਾ ਕੇ ਦਊ।
6 ਫੁੱਟ ਦੇ ਕਿਤੇ ਹੈ?
5 ਫੁੱਟ 11 ਦੀ ਆ, 5 ਫੁੱਟ 8 ਦੀ, ਸੌਰੀ, 8 ਜਾਂ 11 ਦੀ ਹੋਊਗੀ।
5।
ਆ ਦਿਖਾ ਦੇ ਹਾਈਟ ਫਿਰ। ਲਿਓ, ਖੜੇ ਹੋ। ਸਿੱਧਾ ਰੱਖੋ ਨਾ, ਐ ਕੀ ਕਰ ਰਹੇ ਹੋ?
ਲੈ ਸਿੱਧਾ ਏ, ਸਿੱਧਾ।
ਸਿੱਧਾ, ਐ ਸਿੱਧਾ ਦੇਖੋ।
ਕਮੈਂਟ ਪਿਛਲੀ ਵਾਰ ਵੀ ਆਏ ਹਨ ਕਿ ਮੰਮਾ ਲੰਬੇ ਦਮ।
ਦਮਨ ਵੱਡੀ ਹੈ, ਦਮਨ ਵੱਡੀ ਹੈ। ਪਿਛਲੀ ਵਾਰ ਆਈ ਸੀ।
ਚਲੋ ਕੋਈ ਗੱਲ ਨਹੀਂ, ਦੱਸ ਦਿਓ, ਠੀਕ ਹੈ।
5 ਫੁੱਟ 11 ਹੀ ਹੋਣੀ ਮੇਰੀ।
ਤੁਸੀਂ ਸਿਰ ਕਰ ਉਰੇ। ਮੈਂ ਫਿਰ ਵੀ ਮੇਰਾ ਉੱਚਾ ਸਿਰ।
ਤੁਸੀਂ ਸ਼ੂਜ਼ ਵੀ ਪਾਏ ਨੇ।
ਸ਼ੂ ਮੇਰੇ ਬਾਲੇ ਕਿਤੇ ਉੱਚੀ ਅੱਡੀ ਵਾਲੇ ਥੋੜੀ ਨੇ ਸ਼ੂ।
ਮੈਂ ਚੱਪਲਾਂ ਦੇਖ ਲਓ।
ਸ਼ੂ ਉੱਚੀ ਅੱਡੀ ਵਾਲੇ ਥੋੜੇ, ਫਲੈਟ ਨੇ ਬਿਲਕੁਲ ਦੇਖ। ਬਾਕੀ ਕੋਈ ਗੱਲ ਨਹੀਂ, ਤੁਸੀਂ ਕਮੈਂਟ ਕਰਕੇ ਦੱਸਿਓ ਕਿਹੜਾ ਲੰਬਾ, ਦਮਨ ਲੰਬਾ ਕਿ ਮੈਂ ਲੰਬੀ ਹਾਂ, ਠੀਕ ਹੈ। ਲਓ ਜੀ, ਮਾਰਨਿੰਗ ਦਾ ਟਾਈਮ ਆ। ਗੁੱਡ ਮਾਰਨਿੰਗ ਜੀ। ਉਹੀ ਵਲੌਗ ਆਪਾਂ ਕੰਟੀਨਿਊ ਕਰਤਾ ਤੇ ਦਮਨ ਉਹ ਖੜਾ ਚੱਲਾ ਸਕੂਲ। ਦਮਨ ਦੀ ਵੈਨ ਅਜੇ ਆਈ ਨਹੀਂ। 8:30 ਹੋ ਗਏ ਪੂਰੇ।
ਦਮਨ ਦੀ ਵੈਨ ਆ ਗਈ ਹੈ, ਦਮਨ ਦੀ ਵੈਨ ਆ ਗਈ। ਤੇ ਚਲੋ ਜੀ, ਆਪਾਂ ਵੀ ਹੁਣ ਬਣਾਈਏ ਸਬਜ਼ੀ। ਚਾਹ ਆਪਾਂ ਨੇ ਪੀ ਲਈ ਹੈ, ਚਾਹ ਨਹੀਂ, ਮਤਲਬ ਜਿਹੜਾ ਪਾਣੀ ਪੀਂਦੇ ਆ ਉਹ ਪੀ ਲਿਆ। ਤੇ ਸਬਜ਼ੀ 'ਚ ਬਣਨਗੇ ਅੱਜ ਆਲੂ, ਗਾਜਰਾਂ, ਮਟਰ। ਤੇ ਗਾਜਰਾਂ ਮੈਂ ਰਾਤ ਲਿਆਂਦੀਆਂ ਸੀ, ਕੁਛ ਕੁ ਗਾਜਰਾਂ ਲਿਆਂਦੀਆਂ। ਦਮਨ ਕਹਿੰਦੀ ਗਾਜਰਾਂ ਦੀ ਖੀਰ ਖਾਣੀ ਹੈ, ਉਹ ਬਣਾਵਾਂਗੇ। ਮੋਟੀਆਂ ਮੋਟੀਆਂ ਨੇ, ਪਰ ਹੈ ਨਾ ਉਹੀ ਟੁੱਟੀ ਜਾਂਦੀਆਂ, ਜਿਵੇਂ ਪਾਣੀ ਦੀਆਂ ਭਰੀਆਂ ਹੋਈਆਂ ਨੇ ਜ਼ਿਆਦਾ ਇਹ। ਤੇ ਇੱਧਰ ਆਪਾਂ ਨੇ ਸਬਜ਼ੀ ਕੱਟ ਲਈ ਹੈ, ਗਾਜਰਾਂ ਕੱਟ ਲਈਆਂ। ਹੁਣ ਆਪਾਂ ਨੇ ਕੱਢਣੇ ਨੇ ਮਟਰ, ਥੋੜ੍ਹੇ ਜਿਹੇ ਮਟਰ, ਥੋੜ੍ਹੇ ਜਿਹੇ ਆਲੂ। ਇਹ ਸਵੇਰੇ ਬ੍ਰੇਕਫਾਸਟ ਹੋ ਜਾਊਗਾ, ਨਾਲੇ ਦੁਪਹਿਰੇ ਲੰਚ ਹੋ ਜਾਊਗਾ। ਲਓ ਜੀ, ਦਮਨ ਸਾਡਾ ਆ ਗਿਆ ਸਕੂਲ ਤੋਂ ਤੇ ਦਮਨ ਨੂੰ ਆਪਾਂ ਨੇ ਆਉਂਦੇ ਹੀ ਕੰਮ ਲਾਤਾ, ਕਿਉਂਕਿ ਦਮਨ ਸਕੂਲ, ਕੁਰਸੀ ਨਹੀਂ ਲੈ ਕੇ ਜਾਣੀ, ਕੁਰਸੀ ਨਹੀਂ ਲੈ ਕੇ ਜਾਣੀ, ਕਿਉਂਕਿ ਦਮਨ ਦੇ ਚੱਲ ਰਹੇ ਨੇ ਪ੍ਰੀ ਬੋਰਡ ਐਗਜ਼ਾਮ ਤੇ ਦਮਨ ਟਿਊਸ਼ਨ ਦੀ ਮਾਰੀ ਅੱਜ ਛੁੱਟੀ, ਕਿਉਂਕਿ ਪੇਪਰ ਇਹਦਾ ਹੋਰ ਆ। ਇਹ ਕਹਿੰਦੀ ਮੈਂ ਘਰੇ ਪੜ੍ਹਨਾ। ਤੇ ਟਿਊਸ਼ਨ ਜਾਂਦਾ ਦਮਨ ਸਿਰਫ ਮੈਥ ਔਰ ਸਾਇੰਸ ਦੀ। ਸਾਡੇ ਵਰਗਿਆਂ ਨੂੰ ਇੰਗਲਿਸ਼ ਔਖੀ ਲੱਗਦੀ ਹੁੰਦੀ, ਤੁਹਾਨੂੰ ਇੰਗਲਿਸ਼ ਸੌਖੀ ਲੱਗਦੀ ਹੈ।
ਇੰਗਲਿਸ਼ ਤਾਂ ਕੀ, ਉਹਦਾ ਹੋ ਹੀ ਜਾਂਦੀ ਹੈ।
ਅਸੀਂ ਕਹਿੰਦੇ ਨਾ ਨਾ, ਇੰਗਲਿਸ਼ ਬੜੀ ਔਖੀ ਹੈ, ਤੇ ਤੁਸੀਂ ਕਹਿੰਦੇ ਇੰਗਲਿਸ਼ ਸੌਖੀ ਹੈ। ਸਾਡੇ ਵਰਗੇ ਇੰਗਲਿਸ਼ ਦੀ ਟਿਊਸ਼ਨ ਰੱਖਦੇ ਫਿਰਦੇ ਹਨ। ਹੈਂ?
ਇੰਗਲਿਸ਼ ਤਾਂ ਹੋ ਜਾਂਦੀ ਹੈ, ਮੈਥ ਸਾਇੰਸ ਔਖੀ ਹੈ।
ਚਲੋ, ਆ ਵੀ ਚੱਕ ਲੈ ਪੱਗਾਂ।
ਪਾਪਾ ਦੀ।
ਪਾਪਾ ਦੀਆਂ, ਹੋਰ ਪੱਗ ਕੌਣ ਬੰਨ੍ਹਦਾ? ਤੂੰ ਬੰਨ੍ਹਦਾ?
ਨਾ ਨਾ।
ਧੋਤੀਆਂ ਹੁਣ।
ਲਾਈਨਿੰਗ ਵੀ ਨਹੀਂ।
ਲਾਈਨਿੰਗਾਂ ਨਹੀਂ ਹੈਗੀਆਂ, ਪੱਗਾਂ ਨੇ ਇਹ। ਲਾਈਨਿੰਗਾਂ ਤਾਂ ਸਾਡੇ ਮਾਸਟਰ ਹੀ ਬਹੁਤ ਵਧੀਆ ਨੇ ਵਿਚਾਰੇ, ਧੋ ਕੇ ਲਾਉਂਦੇ ਨੇ। ਇੱਥੇ ਮੈਂ ਫੋਲਡ ਕਰ ਦਿੰਦੀ ਹਾਂ। ਚੱਲ ਰੱਖ ਦੇ, ਰੱਖ ਦੇ, ਇੱਥੇ ਰੱਖ ਦੇ, ਫੋਲਡ ਕਰ ਦਿੰਦੀ ਹਾਂ। ਦੇਖੋ ਦਮੂ ਹਾਰੀ ਪਈ, ਹਾਰੀ ਵਿਚਾਰੀ ਪਈ।
ਸੋ ਰਹੀ ਹਾਂ।
ਸੋਣਾ ਨਹੀਂ, ਮੈਂ ਤੈਨੂੰ ਕਿਹਾ ਸੈਰ ਕਰਨ ਚੱਲੀਏ।
ਨੋ ਸੈਰ, ਰੈਸਟ।
ਕਰੀ ਜਾ ਰੈਸਟ। ਤੇ ਲਓ ਜੀ, ਆਪਾਂ ਚਾਹ ਪਾਣੀ ਪੀ ਲਿਆ ਤੇ ਇੱਧਰ ਮੈਂ ਕੱਲ੍ਹ ਆ ਸੂਟਾਂ ਦੀ ਵੀਡੀਓ ਪਾਈ ਸੀ ਪੰਜਾਬੀ ਪਹਿਰਾਵੇ ਤੇ, ਜਾ ਕੇ ਚੈੱਕ ਕਰ ਲਿਓ, ਠੀਕ ਹੈ ਜੀ। ਤੇ ਆਪਾਂ ਖੀਨ ਖਾਬ ਦੀ ਪਾਈ ਸੀ ਇਹ, ਇਹਦੇ ਨਾਲ ਸ਼ਿਮਰ ਦੀ ਬਾਟਮ ਹੈ ਤੇ ਇਹ ਸ਼ਰਟ ਹੈ ਨਾਲ, ਆਹ ਕਲਰ ਹੈ ਆਪਣੇ ਕੋਲ, ਠੀਕ ਹੈ, ਪਰਪਲ ਹੈ। ਬਾਕੀ ਤੁਸੀਂ ਫੁੱਲ ਵੀਡੀਓ ਦੇਖਣੀ, ਉਹ ਸਾਡੇ ਪੰਜਾਬੀ ਪਹਿਰਾਵਾ ਚੈਨਲ ਜਿਹੜਾ ਭੈਣਾਂ ਦਾ ਬੁਟੀਕ 2, ਉੱਥੇ ਜਾ ਕੇ ਚੈੱਕ ਕਰ ਲਿਓ, ਪੰਜਾਬੀ ਪਹਿਰਾਵਾ ਭੈਣਾਂ ਦਾ ਬੁਟੀਕ 2, ਠੀਕ ਹੈ ਜੀ। ਤੇ ਆਹ ਕਲਰ ਆ ਤੇ ਇੱਕ ਆਪਣੇ ਕੋਲ ਆਹ ਕਲਰ ਆ, ਇੱਕ ਆਪਣੇ ਕੋਲ ਆਹ ਕਲਰ ਹੈ, ਠੀਕ ਹੈ ਜੀ। ਤੇ ਇਹ ਆਪਣੇ ਸੇਲ ਹੋ ਗਏ ਨੇ ਜੀ ਸੂਟ, ਉਹਨਾਂ ਨੇ ਵਰਕ ਕਰਵਾਇਆ ਉੱਪਰ ਬਾਟਮ ਦੇ, ਠੀਕ ਹੈ। ਇਹਦੇ 'ਚ ਸਿਰਫ ਆਪਣੇ ਕੋਲ ਆਹ ਦੋ ਸੂਟ ਰਹਿ ਗਏ ਤੇ ਦੋ ਸੂਟ ਆਪਣੇ ਕੋਲ ਆਹ ਰਹਿ ਗਏ ਬਸ, ਬਾਕੀ ਆਪਣੇ ਸੇਲ ਹੋ ਗਏ ਨੇ ਜੀ ਸਾਰੇ। ਤੇ ਜਿਸ ਵੀ ਭੈਣ ਨੂੰ ਚਾਹੀਦੇ ਨੇ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਦਿਓ। ਨੰਬਰ ਹੈਗਾ 9814790283, ਠੀਕ ਹੈ ਜੀ। ਬਹੁਤ ਸੋਹਣੇ ਕਲਰ ਨੇ ਤੇ ਜਲਦੀ ਆਪਣਾ ਆਰਡਰ ਦੇ ਦਿਓ, ਠੀਕ ਹੈ ਜੀ।
ਮੰਮਾ,
ਕੀ ਕੌਫੀ? ਨਾ, ਤੂੰ ਬਿਸਤਰੇ 'ਚ ਬਹਿ ਗਿਆ ਟਾਈਮ ਨਹੀਂ।
ਪਲੀਜ਼ ਕਾਫੀ ਦੇ ਦਿਓ, ਮੈਨੂੰ ਨੀਂਦ ਆ।
ਕੌਫੀ ਹੁਣ ਇੰਨੀ ਕੌਫੀ ਨਹੀਂ ਪੀਂਦੇ।
ਨਹੀਂ, ਬਚੀ ਵਾਲੀ ਮੈਂ ਅੱਧੀ ਪੀਤੀ ਸੀ ਨਾ।
ਬਚੀ ਵਾਲੀ ਹੈ ਨਹੀਂ, ਉਹ ਬਹੁਤ ਜ਼ਿਆਦਾ ਕੌੜੀ ਬਣ ਗਈ, ਉਹ 'ਚ ਜ਼ਿਆਦਾ ਕੌਫੀ ਪੈ ਗਈ ਸੀ।
ਥੋੜੀ ਜਿਹੀ ਚੀਨੀ ਮਿਕਸ ਕਰ ਦਿਓ।
ਖਤਮ ਹੋ ਗਈ, ਮੈਂ ਪੀ ਲਈ ਸੀ। ਚਲੋ ਆਓ ਰੋਟੀ ਸਬਜ਼ੀ ਬਣਾਈਏ। ਟਾਈਮ ਦੇਖ ਲਓ ਸਾਹਮਣੇ, 6 ਵਜੇ ਦਾ ਹੋ ਗਿਆ ਤਾਂ ਦਮਨ ਸਾਡਾ ਹਜੇ ਨਾ ਬੈੱਡ ਤੇ ਰੈਸਟ ਕਰ ਰਿਹਾ। ਤੇ ਬਾਕੀ ਚਲੋ ਜੀ, ਕੋਈ ਨਾ, ਤੁਸੀਂ ਪੰਜਾਬੀ ਪਹਿਰਾਵੇ ਨੂੰ ਜਾ ਕੇ ਸਬਸਕ੍ਰਾਈਬ ਕਰੋ, ਠੀਕ ਹੈ ਜੀ। ਆਪਾਂ ਮਿਲਦੇ ਹਾਂ ਤੁਹਾਨੂੰ, ਸਬਜ਼ੀ ਰੋਟੀ ਬਣਾ ਲਈਏ ਆਪਾਂ।
ਜੀ ਘਰ ਤੋਂ ਅਸੀਂ ਸਿੱਧਾ ਪਹੁੰਚ ਗਏ ਗੁਰਦੁਆਰਾ ਮਸਤੂਆਣਾ ਸਾਹਿਬ ਤੇ ਇੱਥੇ ਹੁਣ ਇਸ ਟਾਈਮ ਬਹੁਤ ਸੰਗਤ ਹੈ, ਕਿਉਂਕਿ ਬਾਕੀ ਮੈਨੂੰ ਪਤਾ ਨਹੀਂ ਪੂਰਾ। ਵਾਹਿਗੁਰੂ। ਬਹੁਤ ਸੋਹਣੀ ਦੀਪਮਾਲਾ ਕੀਤੀ, ਬਹੁਤ ਸੋਹਣੀ। ਲਓ ਜੀ, ਨਗਰ ਕੀਰਤਨ ਜਾ ਰਿਹਾ। ਮੈਨੂੰ ਆਵਾਜ਼ਾਂ ਮਾਰਨ ਡਈ, ਮੈਂ ਕਿਹਾ ਪਤਾ ਨਹੀਂ ਕਿਹੜਾ ਆ ਗਿਆ। ਐਡਾ ਕਿ ਤੂੰ ਮੇਰੇ ਲਈ ਵੜੇਵੇਂ ਲੈ ਕੇ ਆਈ ਹੈ?
ਮੈਂ ਵਿਆਹ ਦਾ ਕਾਰਡ ਲੈ ਕੇ ਆਈ ਤੇਰੇ ਵਾਸਤੇ, ਗੱਜ ਵੱਜ।
ਅੱਛਾ, ਕਿਉਂ, ਕਿਹਦਾ, ਕੁਲਵਿੰਦਰ ਦਾ ਵਿਆਹ ਹੈ?
ਲੈ ਕੁਲਵਿੰਦਰ ਦਾ ਵਿਆਹ ਕਰ ਦਾਂਗੇ।
ਹੈ?
NRI ਕੁੜੀ ਮਿਲ ਜੇ ਵੀ ਕੁਲਵਿੰਦਰ ਦਾ ਵਿਆਹ ਕਰ ਦਾਂਗੇ ਹੁਣ ਤਾਂ।
ਹੋਰ ਤਾਂ ਮੈਂ ਨੀ ਕੁਲਵਿੰਦਰ ਦਾ ਵਿਆਹ ਹੈ, ਐਡਾ ਤੂੰ ਆਈ।
ਹੋਰ।
ਮੈਂ ਕਿਹਾ ਪਤਾ ਨਹੀਂ ਕੌਣ ਆਵਾਜ਼ਾਂ ਮਾਰਨ, ਬਾਹਰ ਪੌਣੇ ਧੋਣ ਲੱਗੀ ਹਾਂ।
ਹਾਏ ਹਾਏ, ਸਾਹ ਚੜ ਗਿਆ।
ਹੁਣ ਲੈ।
ਲੈ ਚੱਕੋ ਜਿਹੜਾ।
ਲਓ ਜੀ, ਬਿਨ ਬੁਲਾਏ ਮਹਿਮਾਨ ਆ ਗਏ, ਨਾ ਕੋਈ ਪਤਾ ਨਾ ਛਤਾ ਹੀ।
ਹੋਰ। ਚਲੋ ਤੁਹਾਨੂੰ ਵਿਆਹ ਦਾ ਕਾਰਡ ਹੀ ਦੇ ਦਈਏ ਨਾ।
ਹਾਂ, ਪਹਿਲਾਂ ਕਾਰਡ ਹੀ ਦਿਓ ਕਿਉਂਕਿ ਆਏ ਹੋ।
ਹੋਰ। ਲਓ ਜੀ।
ਅੱਛਾ, ਵਿਆਹ ਦਾ ਕਾਰਡ ਆਇਆ।
ਹੋਰ।
ਆਇਆ ਕਿੱਥੋਂ ਇਹ ਵੀ ਦੱਸੋ ਨਾ ਫਿਰ।
ਇਹ ਹੈਗਾ ਮੇਰੇ ਭਤੀਜੇ ਦਾ ਵਿਆਹ ਲਾ ਲਾ ਸਮਝ ਲੈ।
ਅੱਛਾ, ਤੇਰਾ ਭਤੀਜਾ ਫਿਰ ਮੇਰਾ ਵੀ ਭਤੀਜਾ ਹੀ ਲੱਗਿਆ।
ਤੇਰਾ ਭਤੀਜਾ ਹੀ ਲੱਗਿਆ। ਹਾਂ, ਲਓ ਜੀ।
ਹਾਂ, ਲਓ ਜੀ, ਵਿਆਹ ਦੇ ਡੱਬੇ ਆ ਗਏ ਜੀ।
ਸਾਰੇ ਪਰਿਵਾਰ ਨੇ ਪਹੁੰਚਣਾ, ਪਰ ਖਾਣਾ ਉੱਤੇ ਹਿਸਾਬ ਦਾ ਹੈ ਚੰਗਾ, ਪਿਛਲੇ ਵਿਆਹ ਵਾਲਾ ਕੰਮ ਨਹੀਂ ਕਰਨਾ।
ਹੂੰ। ਵਾਹ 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 ਵਾਹ।
ਠੀਕ ਹੈ। ਦੇਖੋ।
ਲਓ ਜੀ, ਤੁਸੀਂ ਵੀ ਮੂੰਹ ਮਿੱਠਾ ਕਰ ਲਓ ਸਾਡੇ ਭੈਣ ਭਰਾ।
ਹਾਂ, ਸਾਰਾ ਕੁਝ ਘਰ ਦਾ ਬਣਿਆ ਹੋਇਆ, ਆਪਾਂ ਪਹਿਲਾਂ ਦੱਸ ਦਿੰਦੇ ਆ।
ਅੱਛਾ, ਖਾਣਾ ਹਿਸਾਬ ਦਾ ਉੱਥੇ ਹੈ।
ਖਾਣਾ ਹਿਸਾਬ ਦਾ ਏ।
ਅੱਛਾ, ਤੇ ਇਹ ਦੂਜਾ ਡੱਬਾ ਨਾ ਕੀ ਕਹਿੰਦੇ ਹੁੰਦੇ, ਬਜਰਾਊ ਬਜ਼ਾਰੂ?
ਠੀਕ ਹੈ। ਨਹੀਂ, ਬਾਜ਼ਾਰੂ ਨਹੀਂ ਹੈਗਾ, ਨਹੀਂ ਇਹ ਕਾਰਡ ਵਾ ਇਹ।
ਨਹੀਂ ਨਹੀਂ, ਕਈ ਕਹਿੰਦੇ ਹੁੰਦੇ ਬਜ਼ਾਰੂ ਡੱਬਾ ਇਹ।
ਨਹੀਂ, ਬਾਜ਼ਾਰੂ ਬਜ਼ੂਰੂ ਕੁਝ ਨਹੀਂ ਹੈਗਾ ਇਹ 'ਚ।
ਲਓ ਜੀ, ਇਹ ਕਾਰਡ ਹੈ ਜੀ ਵਿਆਹ ਦਾ, ਆਇਆ ਸਾਨੂੰ ਅਮਰੀਕਾ ਤੋਂ। ਵੈਰੀ ਗੁੱਡ, ਚਲੋ
ਗੁੰਦੀਪ ਕੌਰ। ਲਓ ਜੀ।
ਮੁਬਾਰਕਾਂ ਜੀ ਬਹੁਤ ਬਹੁਤ। ਸਵਰਨਜੀਤ ਦੀਦੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
14 ਫਰਵਰੀ।
ਸਵਰਨਜੀਤ ਦੇ ਦੀਦੀ ਦੇ ਕੀ ਲੱਗਦੇ ਨੇ?
ਬਾਬਾ ਨੰਬਰ ਭਤੀਜਾ ਦੀ ਦਾ ਭਰਾ ਦਾ ਮੁੰਡਾ।
ਭਤੀਜਾ, ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਤੇ ਆਪਾਂ ਤਰੀਕ ਵੀ ਵੇਖ ਲਈਏ, ਵਿਆਹ ਬੜੇ ਉਹਨਾਂ ਤਰੀਕਾਂ ਦੇ ਆਪਾਂ ਨੂੰ।
ਦੇਖ ਤਾਂ ਸਹੀ।
14 ਫਰਵਰੀ ਨੂੰ ਕੀ ਹੈ?
ਕਿੱਥੇ ਹੀ?
ਜਾਗੋ।
ਕਿੱਥੇ 14 ਫਰਵਰੀ ਲਿਖੀ?
ਆਹ ਵੇਨੀ ਹੈ ਔਨ ਫਰਾਈਡੇ 14 ਫਰਵਰੀ ਨੂੰ।
ਹਾਂ, 14 ਫਰਵਰੀ ਜਾਗੋ।
ਹਾਂ।
ਬੈਂਗਲ ਨਹੀਂ, ਉਹ ਤਾਂ ਨਿਹਾਲ ਸਿੰਘ ਵਾਲਾ।
ਤੇ ਹਾਂ।
ਅੱਗੇ ਦੇ।
16।
16 ਫਰਵਰੀ ਬਰਾਤ। ਹਾਂ, ਉਹ 15 ਨੂੰ ਆਪਾਂ ਉਧਰ ਵੀ ਜਾਣਾ।
ਹਾਏ, 16। 15 ਉੱਧਰ ਜਾਣਾ, 16 ਨੂੰ ਉਹ ਵਿਆਹ। ਹਾਏ, ਗੁਰਜੀਤ ਦਾ ਵਿਆਹ।
ਕਿਹੜਾ? ਕਿਹੜੇ ਗੁਰਜੀਤ ਦਾ?
ਗੁਰਜੀਤ ਦਾ, ਆਪਣਾ ਗੁਰਜੀਤ।
16 ਨੂੰ।
ਹੋਰ ਉਹਦੀ 16 ਨੂੰ ਪਾਰਟੀ ਵਿਆਹ ਦੀ।
ਚਲ ਉੱਥੇ ਤਾਂ ਮੰਮੀ ਚਲੇ ਜਾਣਗੇ ਮਨ, ਕੋਈ ਚੱਕਰ ਨਹੀਂ।
ਨਹੀਂ, ਉਹਦਾ ਕੱਲ ਫੋਨ ਆਇਆ ਸੀ, ਉਹਨੇ ਪਹਿਲਾਂ ਹੀ ਕਹਿ ਦਿੱਤਾ।
ਮੰਮੀ ਚਲੇ ਜਾਣ, ਹੁਣ ਬੰਦੇ ਕਿੱਥੋਂ ਲਿਆਈਏ ਇੰਨੇ?
ਆ ਚੱਕਰ ਤੇ ਵੀ ਜਾਣਾ ਵੀ ਦੂਰ ਹੈ, ਬੰਦਾ ਇਹ ਨਹੀਂ ਕਿ ਇੱਕ ਪਿੰਡ ਅਟੈਂਡ ਕਰਕੇ ਉਦੋਂ ਬਾਅਦ ਉਧਰ ਲੰਘ ਜੇ।
ਹਾਂ, ਉਹੀ ਹੈ ਨਾ। 16 ਦੀ ਬਰਾਤ ਹੈ ਉਹਨਾਂ ਦੀ।
ਤੇ ਉਹ ਨਰਿੰਦਰ ਦੀ ਦਾ ਕਦੋਂ ਏ?
ਉਹਨਾਂ ਦਾ 15 ਦਾ ਆਪੇ ਤੇ ਤੂੰ ਕਿਹਾ ਸੀ, ਚੈੱਕ ਕਰ। 14 15 ਦਾ ਤੇ ਉਹਨਾਂ ਦਾ ਵਿਆਹ, ਉਹ ਆਪਾਂ ਜਾਣਾ ਰਾਹੋਂ ਕੋਲ ਹਨਾ, ਨਵਾਂ ਸ਼ਹਿਰ ਕੋਲ। ਲਓ ਜੀ, ਵਿਆਹ ਤੇ ਵਿਆਹ ਆਏ ਪਏ ਨੇ।
ਦੀਦੀ ਨਰਿੰਦਰ ਵੀ ਆ ਗਈ ਅੱਜ ਤੇ।
ਅੱਛਾ, ਉਹ ਵੀ ਆ ਗਏ। ਵਿਆਹ ਤੇ ਵਿਆਹ ਆ ਰਹੇ ਨੇ, ਦੇਖਦੇ ਹੁਣ ਕੀ ਬਣਨਾ।
ਜੋ ਹਾਏ, ਨਰਿੰਦਰ ਦੀ ਤੇ ਨਾ 16 ਨੂੰ ਹੋਵੇ ਕਿਤੇ।
ਮੈਨੂੰ ਤੂੰ ਆਪ ਕਿਹਾ ਕਿ 15 ਦੀ ਬਰਾਤ ਹੈ ਨਰਿੰਦਰ ਦੀਦੀ ਦੀ।
ਹਟ ਜਾ, ਮੈਨੂੰ ਮੇਰਾ ਕਿਹੜਾ ਦਿਮਾਗ ਬੜਾ ਚੱਜਦਾ ਨਾ ਕਿਤੇ।
ਨਾ ਸੱਚੀ ਤੂੰ ਕਿਹਾ ਕਿ ਜਾਣ।
13 ਦੀ ਉਧਰ ਜਾਗੋ ਏ।
13 ਦੀ ਆਹ ਤੇ 15 ਦੀ ਬਰਾਤ ਹੋਣੀ, 14 ਦੀ ਰੈਸਟ ਹੁੰਦੀ ਹੈ।
15 ਦੀ ਹੋਏ। ਹਾਂ, ਸ਼ੁਕਰ ਏ।
ਹਾਂ ਹਾਏ, 15 ਉੱਥੋਂ ਆ ਕੇ 16 ਨੂੰ ਇੱਥੇ ਜਾਵਾਂਗੇ, 16 ਨੂੰ ਉੱਥੇ।
ਮੈਂ ਕਹਿੰਦੀ ਵੀ ਆਪਾਂ ਕੋਈ ਸੈਟਿੰਗ ਕਰਦੇ ਉੱਥੇ ਕਿਤੇ ਵੀ ਇੱਧਰ ਲੈ ਕੇ ਹੋਟਲ ਚ ਰੂਮ ਰਾ ਸਟੇ ਕਰਕੇ।
ਉਹ ਅਮਨ ਲੁਧਿਆਣੇ ਕੋਲ ਰਹਿ ਗਿਆ ਆਪਣਾ ਮੁੱਲਾਪੁਰ ਦਾਖਾ ਹਨਾ, ਤੇ ਇੱਧਰ ਰਹਿ ਗਿਆ ਬਲਾਚੌਰ, ਇੱਧਰ ਰਹਿ ਗਿਆ।
ਇਹ ਆਪਾਂ ਕਿੱਥੇ? ਇਹ ਬੰਗਾ ਬਾਗਾ, ਉਹ ਬਾਘਾ ਪੁਰਾਣਾ ਨਿਹਾਲ ਸਿੰਘ ਵਾਲਾ।
ਹਾਂ, ਬਾਘਾ ਪੁਰਾਣਾ। ਹਾਂ,
ਬਾਘਾ ਪੁਰਾਣਾ ਮੋਗੇ ਵਾਲੀ ਸਾਈਡ ਇਹ।
ਉੱਥੇ ਜਾਗੋ ਤੇ ਤਾਂ ਆਪਾਂ ਜਾਣਾ ਨਹੀਂ, ਜਾਗੋ ਤੇ ਤਾਂ ਆਪਾਂ ਜਾਇਆ ਨਹੀਂ ਜਾਣਾ।
ਜਾਗੋ ਤੇ ਨਹੀਂ ਜਾਇਆ ਜਾਣਾ।
ਹੂੰ।
ਜਾਗੋ ਇੱਕੋ ਤੇ ਜਾਇਆ ਜਾਣਾ ਜਾਂ ਤਾਂ ਉਧਰ।
ਤੁਸੀਂ ਤਾਂ ਤਿਆਰੀ ਕੀਤੀ ਹੋਣੀ, ਅਸੀਂ ਤਾਂ ਤਿਆਰੀ ਵੀ ਨਹੀਂ ਕੋਈ ਕੀਤੀ ਨਾ।
ਸਾਡੇ ਸਾਰੇ ਸੂਟ ਤਾਂ ਪਏ ਵਰਕਰਾਂ ਕੋਲੇ।
ਮੇਰਾ ਤਾਂ ਆਪ ਅੱਜ ਚੱਲੀਏ ਮਲੇਰਕੋਟਲੇ।
ਬੰਦਾ ਹੈਗਾ ਕੋਈ ਵਿਹਲਾ? ਜਿਨ੍ਹਾਂ ਦੇ ਵਿਆਹ ਜਾਣਾ ਉਹਨਾਂ ਦੇ ਸੂਟ ਤਾਂ ਮੇਰੇ ਕੋਲ ਪਏ ਆ ਜਵੈਣ ਸੀਤੇ।
ਲੈਪਟਾਪ ਰੱਖ ਕੇ ਗੱਡੀ 'ਚ ਨਾਲ ਲੈ ਚੱਲਦੇ ਆ। ਡਿਜ਼ਾਈਨ ਤਾਂ ਵਧੀਆ ਪਵਾਈਏ, ਮੈਂ ਤਾਂ ਛੋਟੇ ਛੋਟੇ ਪਵਾ ਰਹੀ ਹਾਂ ਡਿਜ਼ਾਈਨ ਕੀ ਚੱਲ ਘਰੇ ਹੀ ਪਾਣੇ ਨੇ।
ਘਰੇ ਘੁਰੇ ਕਿਉਂ ਪਾਉਣੇ ਨੇ? ਘਰੇ ਪਾਉਂਦਾ ਹੈਗੇ ਸਾਡੇ ਕੋਲ ਪਜਾਮਾ ਇੱਕ ਹੀ ਲਿਆ, ਇਹਦੇ ਨਾਲ ਹੀ ਸਾਰਾ ਸਟਾਕ ਘਟਾਤਾ।
ਇਨਰ ਬਾਹਰ ਨਿਕਲਣਾ ਤੇਰਾ,
ਹਲੇ ਆਈ ਨੇ ਹੈ ਕੋਈ ਸਾਡੇ ਹਾਲਾਤ ਬੁਟੀਕ ਵਾਲੇ ਕੋਈ ਸਾਨੂੰ ਕੋਈ ਕਹਿ ਦੂਗਾ।
ਜਲੂਸ ਨਿਕਲਿਆ ਪਿਆ।
ਹੋਰ ਪਾਣੀ ਦੇ ਘੁੱਟ ਕੇ।
ਲਿਆਵਾਂ ਪਾਣੀ ਲਿਆਵਾਂ? ਫਿਰ ਹੁਣੇ ਕਮੈਂਟ ਆ ਜਾਣੇ, ਭੈਣ ਨੂੰ ਪਾਣੀ ਨਹੀਂ ਪੁੱਛਿਆ।
ਹੋਰ ਸਵੇਰ ਦੇ ਅਸੀਂ ਏਦਾਂ ਹੀ ਫਿਰਦੇ ਬੋਲਿਆਂ ਵਾਂਗ। ਆ ਸਵੇਰੇ ਕੌਫੀ ਪੀਤੀ, ਬਸ ਸੂਟਾ ਬਾਹਰ ਤੱਕ ਦੇਖੋ।
ਤੈਨੂੰ ਮੈਂ ਕੌਫੀ ਪਿਆਨੀ ਆ ਅੱਜ, ਮੈਂ ਵੀ ਪਿਆ।
ਨਾ, ਮੈਂ ਕੌਫੀ ਨਹੀਂ ਪੀਣੀ ਹੈਗੀ, ਮੈਨੂੰ ਪਾਣੀ ਦੇ ਦੇ ਬਸ। ਕੀ ਸੜਨ ਦਿਆ ਇਹ?
ਚੱਲ ਪਾਣੀ ਪੀ ਲੈ। ਕੁਛ ਨੀ, ਉਹ ਇੱਧਰ ਨਾ ਉਹ ਮਸਤੂਆਣਾ ਸਾਹਿਬ ਬਰਸੀ ਹੈ ਨਾ, ਤੇ ਉਹ ਲੰਗਰ ਲੱਗੇ ਹੋਏ ਨੇ, ਪਕੌੜੇ ਪਕੌੜੇ ਬਣਦੇ ਪਏ ਨੇ।
ਹਾਂ, ਬੜੀਆਂ ਟਾਹਲੀਆਂ ਆਉਂਦੀਆਂ। ਹੋਰ ਚੱਲੀਏ ਲੰਗਰ ਖਾਣ?
ਆਹੋ, ਉੱਥੇ ਚੱਲਣਾ, ਘਰੇ ਬਣਾਈ ਪਈ ਮਟਰ ਪਨੀਰ ਖਾਓ। ਲਓ ਜੀ, ਜੀਜਾ ਜੀ ਵੀ ਆ ਗਏ ਸਾਲੀ ਨੂੰ ਮਿਲਣ ਹੈ। ਤੁਸੀਂ ਕਿ ਉੱਧਰ ਗਏ ਸੀ ਸਾਲੀ ਬਿਨਾ?
ਸਾਲੀ ਆਈ ਵੀ।
ਹੋਰ।
ਮੈਂ ਤਾਂ ਕੋਰੀਅਰ ਲੈਣ ਆਇਆ ਸੀਗਾ।
ਅੱਛਾ, ਅਮਨ ਆਈ ਹੋਈ ਹੈ। ਹਾਂ, ਹੋਰ
ਅੱਛਾ, ਆ ਬੱਲੇ ਬੱਲੇ।
ਸਾਲੀ ਨੰਬਰ 1 ਆਈ ਹੋਈ ਤੁਹਾਡੀ। ਮੈਂ ਤੁਹਾਨੂੰ ਵਿਆਹ ਦਾ ਇਨਵਾਈਟ ਕਰਨਾ ਸੀ ਨਾ ਤੁਹਾਨੂੰ।
ਸਾਲੀ ਨੰਬਰ 1।
ਸਵਰਨ ਦੀਦੀ ਕਹਿੰਦੇ ਅੱਗੇ ਤੂੰ ਕਾਰਡ ਵੰਡ ਕੇ ਆਉਣੇ ਸਾਰੇ, ਜਿਹੜਾ ਤੇਰੇ ਇੱਥੇ ਵਾਲੇ ਕੰਮ ਨੇ ਤੂੰ ਕਰਨੇ ਨੇ।
ਅੱਛਾ,
ਅਮਨ ਦੀ ਡਿਊਟੀ ਲਾਈ ਸੀ।
ਹੋਰ ਤੂੰ ਫਿਰ ਉਹ ਤਾਂ ਹੈਗੀ ਆ ਸਾਰਾ ਕੀ ਕਹਿੰਦੇ ਹੁੰਦੇ।
ਮੈਂ ਮੇਨ ਪ੍ਰਧਾਨ ਆ ਨਾ ਫਿਰ।
ਹਾਂ,
ਚਲ
ਚਲੋ ਵਧੀਆ।
ਪ੍ਰਧਾਨ, ਚਾਹ ਪੀ ਲਓ।
ਚਾਹ ਪੀਣੀ ਤੁਸੀਂ?
ਨਾ ਨਾ, ਬਸ ਮੈਂ ਨਹੀਂ ਪੀਣੀ ਚਾਹ।
ਤੁਸੀਂ ਕੋਰੀਅਰ ਉਹ ਚੱਕੋ ਪਿਆ ਕੋਰੀਅਰ ਆ ਗਏ। ਲਓ ਮਠਿਆਈ ਖੋਲ ਕੇ ਕਰੋ ਮੂੰਹ ਮਿੱਠਾ, ਇਹ ਸ਼ਗਨ ਨਾਲ।
ਵਾਹ ਜੀ ਵਾਹ, ਨਾਲ ਨਾਲ ਸ਼ਗਨ ਵੀ ਆਇਆ ਹੈ।
ਹੂੰ।
ਅਰਸ਼ਪ੍ਰੀਤ ਐਂਡ ਕੁਲਦੀਪ।
ਲਓ ਜੀ, ਅਮਨ ਲਈ ਬਣਾਈ ਆਪਾਂ ਨੇ ਚਾਹ ਤੇ ਮਠਿਆਈ ਦਿੰਨੇ ਆਪਾਂ ਵਿਆਹ ਵਾਲੀ।
ਉਹਦਾ ਪੇਪਰ ਸੀਗਾ।
ਹੁਣੇ ਹੀ ਅਮਨ ਹੋਰੀ ਆਏ, ਪਤਾ ਹੁੰਦਾ ਇਹੀ ਲੈ ਆਉਂਦੇ ਦਮਨ ਨੂੰ।
ਅੱਛਾ ਅੱਛਾ, ਚਲ ਠੀਕ ਹੈ, ਮੈਂ ਦੇਖਦਾ।
ਤਾਂ ਹੀ ਵਾਈਸ ਮੈਮ ਦਾ ਫੋਨ ਆ ਰਿਹਾ। ਇੱਥੇ ਪੀਣੀ ਅੜੀਏ, ਗਰਮੀ ਆ ਜਾ ਅੰਦਰ। ਤੇ ਲਓ ਜੀ, ਅਮਨ ਆਈ ਤੇ ਆਪਾਂ ਚਾਹ ਪਾਣੀ ਪੀ ਕੇ ਤੇ ਆਪਾਂ ਫੇਰ ਚੱਲ ਪਏ ਹਾਂ ਬਾਜ਼ਾਰ ਨੂੰ।
ਅਮਨ ਆਈ ਕਦੋਂ ਤੇ ਗਈ ਕਦੋਂ?
ਹਾਂ, ਤੇ ਇੱਧਰ ਦੇਖ ਲਓ ਬਿਜੀ ਬੰਦੇ ਲੈਪਟਾਪ ਆ ਖੋਲਿਆ ਪਿਆ ਤੇ ਵਿਚਾਰੇ ਅੱਜ ਇਹਨਾਂ ਨੂੰ ਲੈ ਕੇ ਚੱਲੇ ਆ ਬਾਜ਼ਾਰ ਦੇ ਕੰਮ ਨੇ ਆਪਣੇ।
ਹਾਂ,
ਇਹ ਆਪਣੇ ਕੰਮ ਨੂੰ ਚੱਲੇ ਨੇ ਸਾਨੂੰ ਲੈ ਕੇ ਨਾਲ।
ਗੋਲਾ ਘੁੰਮਣ ਲੱਗ ਪਿਆ।
ਹੋਰ
2 ਮਿੰਟ।
ਸਾਡੇ ਕੰਮ ਕੌਣ ਚੱਲਾ?
ਨਹੀਂ, ਸਾਡੇ ਕੰਮ ਨਹੀਂ ਜਾਂਦੇ ਰੜੀ ਹੈ ਨਾ ਕਹਿ।
ਨਹੀਂ, ਆ ਤਾਂ ਇਹਨਾਂ ਦੀ ਸਪੋਰਟ ਨਾਲ ਉੱਡੇ ਫਿਰਦੇ।
ਹਾਂ,
ਲਾਈਟ ਐਂਡ ਰਾਈਟਿੰਗ ਆ ਗਿਆ।
ਆਹ ਗਮਲੇ ਦੋ ਪਏ ਰੱਖੋ ਇਹਨਾਂ ਨੂੰ ਗੱਡੀ ਚ ਉੱਤੇ।
ਇੱਧਰ ਆਹੋ, ਕਿਉਂ ਤੁਸੀਂ ਮੁੱਲ ਲੈ ਲਓ।
ਉਹੀ ਪਏ ਵਾਧੂ ਜਿੱਦਾਂ।
ਹਾਂ,
ਅੱਛਾ।
ਬ੍ਰੈਡ ਪਕੌੜੇ ਸਾਨੂੰ ਅੱਗੇ ਬਣਾ।
ਬ੍ਰੈਡ ਪਕੌੜੇ ਪਰਲੀ ਰੋਂਗ ਸਾਈਡ ਨੇ, ਇੱਧਰ ਨਹੀਂ ਹੈਗੇ,
ਉਹਨਾਂ ਕੋਲ ਇੱਧਰ ਫੜਾ ਜੂ ਆ ਕੇ।
ਹੂੰ।
ਫੜਾਣਗੇ ਨਹੀਂ ਨਾ।
ਉੱਤੇ ਚੌਲਾਂ ਲੰਗਰ ਸੀ।
ਕਰੀ ਇਹਨੂੰ ਆਹ।
ਕੀ ਕਰਾਂ,
ਖੋਲ ਇਹਨੂੰ ਆਹ।
ਖੁੱਲ ਨਹੀਂ ਰਿਹਾ।
ਕੱਢ ਜਾ, ਕੱਢ ਜਾ।
ਵਾਹਿਗੁਰੂ।
ਚਲੋ ਜੀ, ਪਹਿਲਾਂ ਇੱਧਰ ਕੰਮ ਕਰ ਲਈਏ, ਫਿਰ ਮਿਲਦੇ ਹਾਂ। ਲਓ ਜੀ, ਕਿੱਥੋਂ ਦੇ ਕਿੱਥੇ ਪਹੁੰਚ ਗਏ, ਕਿੱਥੋਂ ਦੇ ਕਿੱਥੇ ਅਸੀਂ ਪਿੰਡ ਪਹੁੰਚ ਗਏ, ਤੇ ਸਾਡੇ ਘਰ ਦੇ ਗੇਟ ਨਹੀਂ ਖੋਲਣ ਡੇ ਹੁਣ।
ਸਾਡੀ ਮੰਮੀ ਨੂੰ ਘਰੇ ਛੱਡਣ ਦਾ ਕੋਈ ਫਾਇਦਾ ਨਹੀਂ।
ਹਾਂ, ਚਾਹੇ ਫੋਨ ਕਰੋ ਚਾਹੇ ਟੀਵੀ ਲਾਓ। ਚਾਬੇ ਦੋ ਰੱਖੋ ਯਾਰ।
ਚਾਬੀ ਵਿੱਚ ਆ ਫਸਣ ਤਾਂ ਫਿਰ ਇਹ ਕਿੱਦਾਂ ਕੱਢਾਂਗੇ?
ਕਿਹੜਾ
ਜਿਹੜੀ ਉਹ ਅੰਦਰ ਫਸੀ ਹੋਈ ਹੈ।
ਉਹ ਘੁੰਮ ਜਾਂਦਾ? ਅੱਛਾ, ਚਾਬੀ।
ਚਾਬੀ ਫਸੀ ਹੋਈ ਨਾ, ਮਾਰਾ ਟੀਵੀ ਲਾ ਕੇ ਬੈਠੇ ਨੇ ਅੰਦਰ।
ਅੱਛਾ, ਉਹ ਤਾਂ ਨਹੀਂ ਖੁੱਲਦਾ ਹਜੇ।
ਹੋਰ ਮੈਨੂੰ ਤਾਂ ਲੱਗਦਾ ਅੱਧਾ ਘੰਟਾ ਉਰੇ ਲੱਗ ਜਾਣਾ, ਪਰਨੀਤ ਵੀ ਨਹੀਂ ਕੰਧ ਟੱਪ ਲਏ।
ਹਾਏ, ਕਿਹਨੂੰ ਟਪਾਈਏ ਕੰਧ? ਉਧਰੋਂ ਦੀ ਰਸਤਾ ਹੈਗਾ, ਉਧਰੋਂ ਜਾ ਕੇ ਸੁਨੇਹਾ ਦੇ ਕੇ ਆ।
ਹੂੰ।
ਹੈਂ।